ਵਿਆਹ ਤੋਂ ਪਹਿਲਾਂ ਹਲਦੀ ਦੀ ਰਸਮ ਵਿੱਚ ਬਲਦ ਨੇ ਕੀਤਾ ਤਾਂਡਵ, ਚਾਰੇ ਪਾਸੇ ਪੈ ਗਿਆ ਚੀਕ ਚਿਹਾੜਾ। ਦੋਸਤੋ, ਅਕਸਰ ਹੀ ਜਦੋਂ ਕਿਸੇ ਘਰ ਵਿੱਚ ਵਿਆਹ ਹੁੰਦਾ ਏ ਤਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਹਲਦੀ ਦੀ ਰਸਮ ਕੀਤੀ ਜਾਂਦੀ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਨੱਚਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ, ਜਿੱਥੇ ਕਿ ਵਿਆਹ ਤੋਂ ਪਹਿਲਾਂ ਹਲਦੀ ਦੀ ਰਸਮ ਚੱਲ ਰਹੀ ਸੀ ਅਤੇ ਇਸ ਹਲਦੀ ਦੀ ਰਸਮ ਵਿੱਚ ਇੱਕ ਬਲਦ ਲਿਆਇਆ ਜਾਂਦਾ ਏ, ਕਿਉਂਕਿ ਹਰ ਕਿਸੇ ਦੇ ਆਪੋ ਆਪਣੇ ਵੱਖੋ ਵੱਖਰੇ ਰੀਤੀ ਰਿਵਾਜ ਹੁੰਦੇ ਨੇ ਅਤੇ ਜਿਵੇਂ ਹੀ ਬਲਦ ਨੂੰ ਲਿਆਇਆ ਜਾਂਦਾ ਏ ਤਾਂ ਰਿਸ਼ਤੇਦਾਰ ਨੱਚ ਕੇ ਪੈਸੇ ਵਾਰਨ ਲੱਗ ਜਾਂਦੇ ਨੇ। ਪਰ ਨੱਚ ਰਹੀਆਂ ਔਰਤਾਂ ਵਿੱਚੋਂ ਇੱਕ ਔਰਤ ਪੈਸੇ ਚੁੱਕਣ ਲੱਗ ਜਾਂਦੀ ਹੈ ਅਤੇ ਜਿਵੇਂ ਹੀ ਉਹ ਔਰਤ ਬਲਦ ਦੇ ਹੇਠਾਂ ਪਿਆ ਨੋਟ ਚੱਕਣ ਲੱਗਦੀ ਏ ਤਾਂ ਬਲਦ ਇੱਕੋ ਦਮ ਡਰ ਜਾਂਦਾ ਹੈ ਤੇ ਨਾਲ ਨੱਚ ਰਹੀ ਇੱਕ ਔਰਤ ਦੇ ਸਿਰ ਵਿੱਚ ਲੱਤ ਮਾਰਦਾ ਏ ਅਤੇ ਛਾਲਾਂ ਮਾਰ ਕੇ ਭੱਜਣ ਲੱਗ ਜਾਂਦਾ ਏ, ਜਿਸ ਕਰਕੇ ਕਈ ਲੋਕ ਜ਼ਖਮੀ ਹੋ ਜਾਂਦੇ ਨੇ। ਸੋ ਜਿੱਥੇ ਹਰ ਕੋਈ ਖੁਸ਼ੀ ਵਿੱਚ ਨੱਚ ਰਿਹਾ ਸੀ, ਉੱਥੇ ਇੱਕੋ ਦਮ ਚੀਕ ਚਿਹਾੜਾ ਪੈ ਜਾਂਦਾ ਏ ਅਤੇ ਬਹੁਤ ਸਾਰੇ ਲੋਕਾਂ ਨੂੰ ਹਸਪਤਾਲ ਜਾਣਾ ਪੈਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।